ਭਾਗ ਦੂਜਾ, ਤਸ਼ੱਦਦ ਦਾ ਦੌਰ। ਦੋ ਕੁ ਕਿਲੋਮੀਟਰ ਉੱਤਰ ਦਿਸ਼ਾ ਵੱਲ ਗੱਡੀਆਂ ਦਾ ਕਾਫ਼ਲਾ ਤੁਰਿਆ। ਚਾਨਣ ਹੋਣ ਤੋਂ ਪਹਿਲਾਂ ਇੱਕ ਫੌਜੀ ਨੇ ਆਪਣਾ ਬਦਬੂਦਾਰ ਤੌਲੀਆ ਮੇਰੀਆਂ ਅੱਖਾਂ ਉੱਪਰ ਘੁੱਟ ਕੇ ਬੰਨ੍ਹ ਦਿੱਤਾ। ਮੈਂ ਵਾਰ-ਵਾਰ ਯਤਨ ਕੀਤਾ ਕਿ ਇਸ ਨੂੰ ਕਿਸੇ ਤਰ੍ਹਾਂ ਨੱਕ ਤੋਂ ਕੁਝ ਉੱਪਰ ਕਰ ਸਕਾਂ, ਪਰ ਹੱਥ ਪਿੱਛੇ ਬੰਨ੍ਹੇ ਹੋਣ ਕਾਰਨ ਅਜਿਹਾ ਹੋ ਨਾ ਸਕਿਆ। ਉਹ ਲਗਭਗ ਦੋ ਘੰਟੇ ਗੱਡੀਆਂ ਇੱਧਰ-ਉੱਧਰ ਘੁਮਾਉਂਦੇ ਰਹੇ, ਤੇਜ਼ ਮੋੜ ਕੱਟਦੇ, ਕਦੇ ਸੱਜੇ ਮੁੜਦੇ, ਕਦੇ ਖੱਬੇ ਮੁੜਦੇ, ਕਦੀ ਬੈਕ, ਕਦੀ ਰਿਵਰਸ। ਮੈਨੂੰ ਇੰਨਾ ਕੁ ਸਮਝ ਆ ਚੁੱਕਾ ਸੀ ਕਿ ਇਸ ਤਰ੍ਹਾਂ ਇਸ ਕਰਕੇ ਲੈ ਜਾ ਰਹੇ ਹਨ ਕਿ ਪਤਾ ਨਾ ਲੱਗ ਸਕੇ ਕਿ ਮੈਂ ਕਿੱਥੇ ਹਾਂ, ਇਸ ਲਈ ਦੌੜਨ ਦਾ ਯਤਨ ਨਾ ਕਰੇ। ਕਿਸੇ ਰੇਤਲੀ ਥਾਂ ਉੱਪਰ ਉਤਾਰਿਆ, ਕੋਈ ਟਿੱਬਾ ਸੀ, ਕਿੱਥੇ ਸੀ ਇਹ ਹੁਣ ਤੱਕ ਨਹੀਂ ਪਤਾ। ਇੱਕ ਕਮਰੇ ਵਿੱਚ ਲਿਜਾਇਆ ਗਿਆ। ਤੌਲੀਆ ਖੋਲ੍ਹਿਆ, ਕਮਰੇ ਵਿੱਚ ਹਨੇਰਾ ਸੀ, ਪਰ ਲੱਗਦਾ ਸੀ ਕਿ ਕੁਝ ਹੋਰ ਬੰਦੇ ਵੀ ਉਸ ਕਮਰੇ ਵਿੱਚ ਬੰਦ ਹਨ। ਪੂਰੀ ਤਰ੍ਹਾਂ ਕੁਝ ਦਿਸਿਆ ਨਹੀਂ ਸੀ ਪਹਿਲੀ ਵਾਰ। ਫਿਰ ਹੱਥ ਖੋਲ੍ਹ ਦਿੱਤੇ ਅਤੇ ਕੱਪੜੇ ਉਤਾਰਨ ਲਈ ਕਿਹਾ ਗਿਆ। ਕੱਪੜੇ ਉਤਾਰ ਦਿੱਤੇ ਗਏ। ਕਛਹਿਰਾ ਉਤਾਰੋ। ਮੈਂ ਇਨਕਾਰ ਕੀਤਾ ਤਾਂ ਇੱਕ ਫੌਜੀ ਨੇ ਥ੍ਰੀ not three the rifle ਦਾ ਜ਼ਬਰਦਸਤ ਬੱਟ ਮੇਰੇ ਮੋਢੇ ਉੱਪਰ ਮਾਰਿਆ। ਦੂਜੇ ਫੌਜੀ ਨੇ ਪੂਰੇ ਜ਼ੋਰ ਨਾਲ ਦੂਜਾ ਬੱਟ ਗੋਡੇ ਉੱਪਰ ਮਾਰਿਆ ਤਾਂ ਮੈਂ ਡਿੱਗ ਪਿਆ। ਪੁਲਿਸ ਵਾਲਿਆਂ ਅਤੇ ਫੌਜੀਆਂ ਦੀਆਂ ਗਾਲ੍ਹਾਂ ਦੁਹਰਾਉਣੀਆਂ ਇੱਥੇ ਉਚਿਤ ਨਹੀਂ ਹਨ। ਫੌਜੀਆਂ ਦੇ ਮੋਢਿਆਂ ਉੱਪਰ ਨਾ ਰੈਂਕ ਸੀ, ਨਾ ਰੈਜੀਮੈਂਟ ਦਾ ਨਾਂ, ਨਾ ਜੇਬਾਂ ਉੱਪਰ ਨੰਬਰ ਪਲੇਟਾਂ। ਉਹ ਇੱਕ ਦੂਜੇ ਨੂੰ ਨਾਂ ਲੈ ਕੇ ਵੀ ਸਾਡੇ ਸਾਹਮਣੇ ਨਹੀਂ ਬੁਲਾਉਂਦੇ ਸਨ। ਇੱਕ ਫੌਜੀ ਨੇ ਹੱਥ ਪਾ ਕੇ ਨਾਲਾ ਵਗਾਹ ਮਾਰਿਆ। ਦਰਅਸਲ ਉਹ ਫੌਜੀ ਡਾਕਟਰ ਵੇਖਣਾ ਚਾਹੁੰਦਾ ਸੀ ਕਿ ਇਹਨਾਂ ਨੇ ਸੁੰਨਤ ਕੀਤੀ ਹੋਈ ਹੈ ਜਾਂ ਨਹੀਂ, ਇਹ ਪਾਕਿਸਤਾਨੀ ਹਨ ਜਾਂ ਸਿੱਖ। ਦੋ ਬੱਟਾਂ ਦੀ ਮਾਰ ਕਾਫ਼ੀ ਨਾ ਲੱਗੀ ਉਹਨਾਂ ਨੂੰ। ਫਿਰ ਠੁੱਡੇ ਮੁੱਕੇ ਮਾਰਨੇ ਸ਼ੁਰੂ ਕਰ ਦਿੱਤੇ। ਆਪਣੇ ਆਪ ਹੀ ਹਟ ਗਏ ਜਦੋਂ ਉਹਨਾਂ ਦਾ ਜੀਅ ਕੀਤਾ। ਫਿਰ ਹੱਥ ਪਿੱਛੇ ਕੀਤੇ ਅਤੇ ਮੋਟਾ ਤਾਲਾ ਲਾ ਕੇ ਬਾਹਰ ਖਲੋ ਗਏ। ਕੁਝ ਫੌਜੀਆਂ ਦੀਆਂ ਆਵਾਜ਼ਾਂ ਸੁਣ ਰਹੀਆਂ ਸਨ, ਇਨਕਾ ਬਾਪ ਪਕੜਾ ਗਿਆ ਸਾਲਾ, ਬੜਾ ਕੁਛ ਮਿਲੇਗਾ, ਇਤਨੀ ਪੁਟਾਈ ਹੁਈ ਕੁਸਕਾ ਨਹੀਂ। ਇੰਨੇ ਨੂੰ ਦੋ ਫੌਜੀ ਫਿਰ ਅੰਦਰ ਆਏ, ਦੁਬਾਰਾ ਕੱਸ ਕੇ ਅੱਖਾਂ ਬੰਨ੍ਹ ਗਏ। ਇੰਨੇ ਕੁ ਸਮੇਂ ਵਿੱਚ ਮੈਂ ਵੇਖਿਆ ਸੀ ਕਿ ਮੇਰੇ ਦੋ ਵਿਦਿਆਰਥੀ ਵੀ ਬੰਨ੍ਹੇ ਹੋਏ ਹਨ। ਫੌਜੀ ਜਿੰਦਰਾ ਮਾਰ ਕੇ ਬਾਹਰ ਚਲੇ ਗਏ। ਇਹ ਵਿਦਿਆਰਥੀ ਹੌਲੀ-ਹੌਲੀ ਮੇਰੇ ਨੇੜੇ ਆਏ। ਇੱਕ ਗੁਰਭੇਜ ਸਿੰਘ ਸੀ, ਦੂਜਾ ਭੁਪਿੰਦਰ ਸਿੰਘ ਤੇ ਤੀਜਾ ਗੁਰਸੇਵਕ ਸਿੰਘ ਸੀ ਜੋ ਇੱਥੇ ਨੇੜਲੇ ਪਿੰਡ ਹਰਪਾਲਪੁਰ ਦਾ ਵਸਨੀਕ ਸੀ।
ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਦੱਸਿਆ ਕਿ ਕੁੱਲ ਸਤਾਈ ਬੰਦੇ ਇੱਥੇ ਫੜੇ ਹੋਏ ਹਨ, ਜਿਹੜੇ ਆਪਰੇਸ਼ਨ ਬਲਿਊ ਸਟਾਰ ਵੇਲੇ ਦੂਖ ਨਿਵਾਰਨ ਸਾਹਿਬ ਵਿੱਚੋਂ ਗ੍ਰਿਫ਼ਤਾਰ ਕੀਤੇ ਹਨ। ਮੈਂ ਉਹਨਾਂ ਨੂੰ ਪੁੱਛਿਆ, ਅੱਜ ਕੌਣ ਫੜਿਆ ਗਿਆ ਹੈ? ਇਹ ਕਹਿ ਰਹੇ ਸਨ ਕਿ ਕੋਈ ਵੱਡਾ ਬੰਦਾ ਹੱਥ ਆਇਆ ਹੈ। ਉਹ ਹੱਸ ਪਏ, ਕਹਿਣ ਲੱਗੇ, ਤੁਹਾਨੂੰ ਤਾਂ ਲਿਆਏ ਹਨ। ਇਹਨਾਂ ਦਾ ਖ਼ਿਆਲ ਹੈ ਕਿ ਤੁਸੀਂ ਖਾੜਕੂ ਗਰੋਹ ਦੇ ਵੱਡੇ ਜਰਨੈਲ ਹੋ। ਭੁਲੇਖੇ-ਭੁਲੇਖੇ ਵਿੱਚ ਹੀ ਮਾਰੀ ਜਾਣਗੇ ਸਾਲੇ। ਮੈਂ ਗੁਰਸੇਵਕ ਸਿੰਘ ਨੂੰ ਦੱਸਿਆ ਕਿ ਤੇਰੇ ਘਰਦਿਆਂ ਨੇ ਤੈਨੂੰ ਬਹੁਤ ਲੱਭਿਆ, ਪਰ ਤੇਰਾ ਕੋਈ ਥਹੁ-ਪਤਾ ਨਾ ਲੱਗਿਆ। ਪੰਜ-ਚਾਰ ਦਿਨ ਪਹਿਲਾਂ ਤੇਰਾ ਸਹਿਜ ਪਾਠ ਦਾ ਭੋਗ ਪਾ ਹਟੇ ਹਨ। ਇਹ ਸੁਣ ਕੇ ਉਹ ਰੋ ਪਿਆ। ਨਾਲ ਦੇ ਬੈਠੇ ਸਾਥੀਆਂ ਨੇ ਦਿਲਾਸਾ ਦਿੱਤਾ ਤੇ ਮੈਨੂੰ ਦੱਸਿਆ ਕਿ ਜੱਗੋਂ ਬੁਰੀ ਮਾਰ ਪੈਣ ਤੁਰੰਤ ਵੀ ਕਦੀ ਰੋਇਆ ਨਹੀਂ ਸੀ, ਤੁਹਾਡੀ ਇੰਨੀ ਕੁ ਗੱਲ ਸੁਣ ਕੇ ਡੁਸਕਣ ਲੱਗ ਪਿਆ ਹੈ। ਚੁੱਪ ਕਰ ਓਏ ਮੂਰਖਾ, ਕਿਸ ਨੂੰ ਵਿਖਾ ਰਿਹਾ ਹੈਂ ਇਹ ਹੰਝੂ? ਸਾਰਾ ਦਿਨ ਕੱਲਿਆਂ-ਕੱਲਿਆਂ ਦੀ ਇੰਟਰੋਗੇਸ਼ਨ ਹੁੰਦੀ। ਨਾ ਹੱਥ ਖੋਲ੍ਹਦੇ ਨਾ ਅੱਖਾਂ। ਮੇਰੇ ਪਾਸ ਦੱਸਣ ਲਈ ਕੁਝ ਨਹੀਂ ਸੀ। ਪਰ ਉਹਨਾਂ ਅਨੁਸਾਰ ਮੈਂ ਹੰਢਿਆ ਹੋਇਆ ਅਪਰਾਧੀ ਸਾਂ, ਇਸ ਕਰਕੇ ਟੁੱਟ ਨਹੀਂ ਰਿਹਾ ਸਾਂ। ਪਹਿਲਾਂ ਰੱਸੀ ਨਾਲ ਹੱਥ ਹੱਥ ਬੰਨ੍ਹੇ ਹੋਏ ਸਨ। ਸ਼ਾਮ ਹੁੰਦਿਆਂ ਹੀ ਪਿੱਠ ਪਿੱਛੇ ਹੱਥਕੜੀ ਨਾਲ ਨੂੜ ਦਿੰਦੇ। ਸੌਣ ਵਿੱਚ ਬੜੀ ਮੁਸ਼ਕਲ ਆ ਰਹੀ ਸੀ। ਨਾਲ ਹੀ ਇੱਕ ਹੁਕਮ ਹੋਰ ਸੁਣਾਇਆ ਗਿਆ ਕਿ ਹਰ ਘੰਟੇ ਬਾਅਦ ਟੱਲੀ ਵੱਜੇਗੀ, ਸਾਰੇ ਲੇਟੇ ਹੋਏ ਅਪਰਾਧੀ ਖਲੋ ਜਾਣਗੇ, ਖਲੋ ਕੇ ਫੇਰ ਲੇਟ ਜਾਣਗੇ। ਅਗਲੇ ਘੰਟੇ ਫੇਰ ਇਹੀ ਹੋਵੇਗਾ ਤੇ ਸਾਰੀ ਰਾਤ ਇਸੇ ਤਰ੍ਹਾਂ ਚੱਲੇਗਾ। ਜਿਸ ਬੰਦੀ ਦੀ ਨੀਂਦ ਘੰਟੀ ਦੀ ਆਵਾਜ਼ ਨਾਲ ਨਾ ਖੁੱਲ੍ਹੀ, ਉਸ ਨੂੰ ਠੁੱਡ ਅਤੇ ਵੱਟ ਮਾਰ ਕੇ ਜਗਾਇਆ ਜਾਵੇਗਾ। ਇੱਕ ਰਾਤ ਤਾਂ ਲੰਘ ਗਈ, ਹੁਣ ਅਗਲੀ ਰਾਤ ਕਿਵੇਂ ਲੰਘੇ? ਸਾਰਾ ਦਿਨ ਪਿੱਛੇ ਪਿੱਛੇ ਹੱਥ ਬੰਨ੍ਹੇ ਹੋਏ, ਨੂੜ ਕੇ ਅੱਖਾਂ ਬੰਨ੍ਹੀਆਂ ਹੋਈਆਂ ਸਨ। ਵਹਿਸ਼ੀ ਇੰਟਰੋਗੇਸ਼ਨ, ਬਿਜਲੀ ਦੇ ਝਟਕੇ, ਜ਼ਮੀਨ ਉੱਪਰ ਬੱਜਰੀ ਵਿਛਾ ਕੇ ਗੋਡਿਆਂ ਪਰਨੇ ਤੁਰਨਾ। ਇਹੋ ਜਿਹੇ ਸਮੇਂ ਮੈਨੂੰ ਕਿਹਾ ਗਿਆ ਕਿ ਆਪਣੇ ਰਿਸ਼ਤੇਦਾਰਾਂ ਦੇ ਨਾਂ ਲਿਖ। ਮੈਂ ਆਪਣੇ ਮਾਮਿਆਂ-ਫੁੱਫੜਾਂ ਦੇ ਨਾਂ ਭੁੱਲ ਗਿਆ, ਇਸ ਕਾਰਨ ਹੋਰ ਕੁੱਟ ਪਈ। ਖ਼ੈਰ, ਰਾਤ ਪਈ, ਉਹ ਬੁਰੀ ਹਾਲਤ। ਮੂਧੇ ਮੂੰਹ ਦੇਰ ਤੱਕ ਪਿਆਂ ਗਰਦਨ ਦੁਖਦੀ। ਪਾਸੇ ਪਰਨੇ ਸੌਂਵਾਂ ਤਾਂ ਬਾਂਹ ਉੱਪਰ ਸਾਰੇ ਜਿਸਮ ਦਾ ਭਾਰ ਆ ਜਾਂਦਾ, ਕਿਉਂਕਿ ਹੱਥ ਪਿੱਛੇ ਬੰਨ੍ਹੇ ਹੋਏ ਸਨ। ਫਿਰ ਹਰ ਘੰਟੇ ਘੰਟੀ ਦੀ ਆਵਾਜ਼ ਨਾਲ ਉੱਠ ਖਲੋਣਾ। ਇਉਂ ਤਾਂ ਮੈਂ ਮਰ ਜਾਵਾਂਗਾ, ਹੌਲੀ ਦੇਣੀ ਕਿਹਾ। ਗੁਰਮੇਲ ਬੋਲਿਆ, ਤਗੜੇ ਰਹੋ ਪ੍ਰੋਫੈਸਰ ਸਾਹਬ, ਕੁਝ ਨਹੀਂ ਹੁੰਦਾ ਤੁਹਾਨੂੰ। ਦੋ-ਤਿੰਨ ਦਿਨ ਦੀ ਔਖ ਹੈ ਬੱਸ। ਦੋ-ਤਿੰਨ ਦਿਨ ਬਾਅਦ ਕੀ ਹੋ ਜਾਵੇਗਾ? ਮੈਂ ਪੁੱਛਿਆ। ਸਭ ਠੀਕ ਹੋ ਜਾਵੇਗਾ, ਉਸ ਨੇ ਕੇਵਲ ਇੰਨਾ ਕਿਹਾ।
ਚੌਥੀ ਰਾਤ ਲੰਘੀ ਤਾਂ ਮੈਂ ਕਿਹਾ, "ਰਾਤ ਬੜੀ ਨੀਂਦ ਆਈ। ਰਾਤੀਂ ਘੰਟੀਆਂ ਮਾਰ ਕੇ ਕਿਉਂ ਨਹੀਂ ਜਗਾਇਆ ਇਹਨਾਂ ਨੇ?" ਸਾਰੇ ਹੱਸ ਪਏ। ਗੁਰਮੇਲ ਨੇ ਕਿਹਾ, "ਤੁਹਾਨੂੰ ਦੱਸਿਆ ਸੀ ਕਿ ਸਭ ਠੀਕ ਹੋ ਜਾਵੇਗਾ। ਰਾਤੀਂ ਵੀ ਘੰਟੀਆਂ ਪਿਛਲੀ ਰਾਤ ਵਾਂਗ ਵੱਜੀਆਂ। ਪਰ ਆਪਾਂ ਸੁੱਤੇ-ਸੁੱਤੇ ਉੱਠ ਜਾਂਦੇ ਸਾਂ ਅਤੇ ਫਿਰ ਸੌਂ ਜਾਂਦੇ ਹਾਂ। ਹੁਣ ਠੀਕ ਰਹੇਗਾ। ਹੁਣ ਆਪਾਂ ਪੱਕ ਗਏ ਹਾਂ।" ਜਦੋਂ ਪੰਜਵੇਂ ਦਿਨ ਬਾਅਦ ਮੇਰੇ ਹੱਥ ਖੋਲ੍ਹੇ ਤਾਂ ਬਾਹਾਂ ਸਹੀ ਥਾਂ ਉੱਤੇ ਆਉਣ ਲਈ ਤਿਆਰ ਨਾ ਹੋਈਆਂ। ਚੀਕਾਂ ਨਿਕਲ ਗਈਆਂ। ਮੁੜ-ਮੁੜ ਕੇ ਹੱਥ ਪਿੱਛੇ ਜਾਂਦੇ। ਲਗਭਗ ਘੰਟੇ ਦੀ ਜੱਦੋ-ਜਹਿਦ ਬਾਅਦ ਬਾਹਾਂ ਅੱਗੇ ਆਉਣ ਲਈ ਰਜ਼ਾਮੰਦ ਹੋਈਆਂ। ਹਰ ਸਵੇਰ ਸ਼ਾਮ ਅਸੀਂ ਸਾਰੇ ਜਾਣੇ ਰਲ ਕੇ ਪਾਠ ਕਰਕੇ ਅਰਦਾਸ ਕਰਦੇ, "ਹੇ ਸੱਚੇ ਪਾਤਸ਼ਾਹ, ਜੇ ਤੂੰ ਸਾਡੇ ਉੱਪਰ ਮਿਹਰਬਾਨ ਹੋ ਜਾਵੇਂ ਤਾਂ ਜੇਲ੍ਹ ਭੇਜ ਦੇ। ਅਸੀਂ ਇਸ ਨਰਕ ਵਿੱਚੋਂ ਨਿਕਲਣਾ ਚਾਹੁੰਦੇ ਹਾਂ।" ਫਿਰ ਅਸੀਂ ਸਾਰੇ ਹੱਸਦੇ ਕਿ ਲੋਕ ਜਿਹੜੇ ਜੇਲ੍ਹਾਂ ਵਿੱਚ ਬੰਦੀ ਹਨ, ਉਹ ਰਿਹਾਈ ਲਈ ਅਰਦਾਸ ਕਰਦੇ ਹਨ। ਅਸੀਂ ਜੇਲ੍ਹ ਜਾਣ ਦੇ ਇਸ਼ਕ ਹਾਂ। ਇੱਕ ਦਿਨ ਚੌਦਾਂ-ਪੰਦਰਾਂ ਸਾਲ ਦੇ ਬੱਚੇ ਨੂੰ ਫੌਜੀਆਂ ਨੇ ਇੰਨਾ ਕੁੱਟਿਆ ਕਿ ਉਹ ਰੋਂਦਾ-ਰੋਂਦਾ ਆਇਆ ਤੇ ਦੇਰ ਤੱਕ ਰੋਂਦਾ ਰਿਹਾ। ਫਿਰ ਕਹਿਣ ਲੱਗਾ, "ਜਦੋਂ ਰਿਹਾਈ ਹੋਈ, ਮੈਂ ਗੁਰਦੁਆਰੇ ਮੱਥਾ ਟੇਕਣ ਜਾਵਾਂਗਾ ਤੇ ਮਹਾਰਾਜ ਨੂੰ ਪੁੱਛਾਂਗਾ, ਸਾਡਾ ਕੀ ਕਸੂਰ ਹੈ ਬਾਬਾ ਜੀ, ਸਾਨੂੰ ਇੰਨੀ ਮਾਰ ਕਿਉਂ ਪਈ?" ਇੱਕ ਬਜ਼ੁਰਗ ਜੋ ਆਪ ਬੁਰੀ ਤਰ੍ਹਾਂ ਜ਼ਖ਼ਮੀ ਹੋ ਚੁੱਕਾ ਸੀ, ਬੋਲਿਆ, "ਯਹ ਨਾ ਕਰੀਂ ਪੁੱਤਰਾ। ਕੇਵਲ ਸ਼ੁਕਰਾਨਾ ਕਰੀਂ। ਇਹ ਨਾ ਪੁੱਛੀਂ ਕਿ ਬੇਕਸੂਰਾਂ ਨੂੰ ਮਾਰ ਕਿਉਂ ਪਈ। ਜੇ ਇਹੋ ਜਿਹੇ ਸਵਾਲ ਕਰੇਂਗਾ ਤਾਂ ਪੰਜਵੇਂ ਪਾਤਸ਼ਾਹ ਤੈਨੂੰ ਪੁੱਛਣਗੇ, ਸਾਡਾ ਕੀ ਕਸੂਰ ਸੀ ਜਦੋਂ ਸਾਨੂੰ ਤੰਗ ਕੀਤਾ ਗਿਆ? ਫਿਰ ਛੋਟੇ ਸਾਹਿਬਜ਼ਾਦੇ ਪੁੱਛਣਗੇ, ਸਾਡਾ ਕੀ ਕਸੂਰ ਸੀ? ਜਿਨ੍ਹਾਂ ਨੇ ਸਿਰ ਦੇ ਕੇ ਸ਼ੁਕਰਾਨੇ ਕੀਤੇ ਹਨ, ਅਕਾਲ ਪੁਰਖ ਦਾ ਤੇ ਕਹਿਣਾ ਸੀ, ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਉਹਨਾਂ ਪਾਸ ਗਿਲੇ ਸ਼ਿਕਵੇ ਨਹੀਂ ਕਰੀਦੇ, ਪੁੱਤਰਾ। ਹਰੇਕ ਬੰਦੀ ਦੇ ਜਿਸਮ ਉੱਪਰ ਜ਼ਖ਼ਮ ਸਨ। ਜੁਲਾਈ ਦਾ ਮਹੀਨਾ ਸੀ। ਮੱਖੀਆਂ ਆਉਂਦੀਆਂ ਅਤੇ ਵੜਦੀਆਂ। ਹੱਥ ਬੰਨ੍ਹੇ ਹੋਣ ਕਰਕੇ ਉਡਾ ਨਹੀਂ ਸੀ ਸਕਦੇ। ਫੌਜੀਆਂ ਦੀਆਂ ਮਿੰਨਤਾਂ ਕਰਦੇ ਕਿ ਰੇਤ ਦੀ ਇੱਕ-ਇੱਕ ਮੁੱਠ ਸਾਡੇ ਜ਼ਖ਼ਮਾਂ ਉੱਪਰ ਸੁੱਟ ਦੇਵੇ। ਕੋਈ ਰਹਿਮਦਿਲ ਫੌਜੀ ਮਿੱਟੀ ਦੀਆਂ ਮੁੱਠਾਂ ਭਰ ਕੇ ਜ਼ਖ਼ਮਾਂ ਉੱਪਰ ਪਾ ਦਿੰਦਾ ਤਾਂ ਉਸ ਦਾ ਸ਼ੁਕਰਾਨਾ ਕਰਦੇ। ਕਈ ਸਗੋਂ ਜ਼ਖ਼ਮਾਂ ਉੱਪਰ ਠੁੱਡ ਮਾਰਦੇ, ਕੋਈ ਮਿੱਟੀ ਪਾ ਜਾਂਦਾ। ਕੋਈ ਪਤਾ ਨਾ ਲੱਗਦਾ ਕਿਉਂਕਿ ਅੱਖਾਂ ਬੰਨ੍ਹੀਆਂ ਹੋਈਆਂ ਸਨ। ਸੁਖਵੰਤ ਸਿੰਘ ਨਾਂ ਦੇ ਇੱਕ ਮੁੰਡੇ ਨੇ ਫੌਜੀ ਕੋਲੋਂ ਪਾਣੀ ਮੰਗਿਆ। ਫੌਜੀ ਨੇ ਪਾਣੀ ਦਾ ਡੱਬਾ ਭਰ ਕੇ ਉਸ ਦੇ ਮੂੰਹ ਵੱਲ ਕੀਤਾ। ਜਿਸ ਪਾਸੇ ਡੱਬਾ ਸੀ, ਉਸ ਨੇ ਉਸ ਪਾਸੇ ਮੂੰਹ ਕਰਕੇ ਪਾਣੀ ਦਾ ਘੁੱਟ ਭਰਨਾ ਚਾਹਿਆ। ਫੌਜੀ ਨੇ ਭੈਣ ਦੀ ਗਾਲ੍ਹ ਕੱਢੀ ਤੇ ਕਿਹਾ, "ਇਸ ਨੂੰ ਦਿਖਾਈ ਦੇ ਰਿਹਾ ਹੈ, ਪਰ ਦੱਸਦਾ ਨਹੀਂ।"
ਤਿੰਨ-ਤਿੰਨ ਪੱਤੇ ਦੋਹਾਂ ਅੱਖਾਂ ਉੱਪਰ ਰੱਖ ਕੇ ਘੁੱਟ ਕੇ ਕੱਪੜਾ ਬੰਨ੍ਹ ਦਿੱਤਾ। ਇੱਕ ਦਿਨ ਵਿੱਚ ਹੀ ਉਸ ਦੀਆਂ ਅੱਖਾਂ ਇਵੇਂ ਗਲ ਗਈਆਂ, ਜਿਵੇਂ ਪੱਤੇ ਬੰਨ੍ਹਣ ਨਾਲ ਫੋੜਾ ਗਲ ਕੇ ਫਟ ਜਾਂਦਾ ਹੈ। ਪਰ ਉਸ ਨੇ ਸੀ ਨਹੀਂ ਕੀਤੀ। ਜਦੋਂ ਸਾਨੂੰ ਪਹਿਲੀ ਵਾਰ ਅਦਾਲਤ ਵਿੱਚ ਪੇਸ਼ ਕੀਤਾ, ਲਗਭਗ ਸੌ ਸਿੱਖ ਵਕੀਲ ਦੌੜੇ ਹੋਏ ਸਾਡਾ ਕੇਸ ਲੜਨ ਹਿੱਤ ਵਿੱਚ ਪੇਸ਼ ਹੋਏ। ਤਦ ਸਾਡੇ ਜਿਸਮਾਂ ਵਿੱਚੋਂ ਇੰਨੀ ਤਿੱਖੀ ਬਦਬੂ ਆ ਰਹੀ ਸੀ ਕਿ ਸਾਡੇ ਕੋਲ ਖੜ੍ਹਨ ਲਈ ਕੋਈ ਤਿਆਰ ਨਹੀਂ ਸੀ। ਦੋ ਮਹੀਨੇ ਨਾ ਕਿਸੇ ਨੇ ਨ੍ਹਾਤਾ, ਦਾਤਣ ਤੇ ਕੀ ਕਰਨੀ ਸੀ। ਸਤਾਈਆਂ ਵਿੱਚੋਂ ਲਗਭਗ ਅੱਧੇ ਤੋਂ ਵੱਧ ਬੰਦੀਆਂ ਦੇ ਜ਼ਖ਼ਮਾਂ ਵਿੱਚ ਕੀੜੇ ਪੈ ਚੁੱਕੇ ਸਨ। ਜੂਨ ਅਤੇ ਜੁਲਾਈ ਦੇ ਮਹੀਨੇ ਵਿੱਚ ਜਿਸ ਕਮਰੇ ਵਿੱਚ ਬੰਦ ਸਾਂ, ਉਸ ਵਿੱਚ ਪੱਖਾ ਤੇ ਕਿਧਰੇ ਖਿੜਕੀ ਵੀ ਜਾਂ ਰੋਸ਼ਨਦਾਨ ਵੀ ਨਹੀਂ ਸੀ।